ਰਜਿੰਦਰ ਸਿੰਘ ਆ ਜੀ, ਗਲੀ ਨੰਬਰ 7, ਸਤਿਗੁਰੂ ਨਗਰ, ਸ਼ਿਮਲਾਪੁਰੀ ਤੋਂ ਆਏ ਆ ਜੀ।
ਅੱਜ ਤੁਸੀਂ ਆਏ ਹੋ ਇੱਥੇ ਸੀਪੀ ਆਫਿਸ, ਕੀ ਕਾਰਨ ਹੈ?
ਸਰ, ਇੱਥੇ ਦੇਖੋ ਜੀ, ਨਸ਼ਾ ਬਹੁਤ ਵੇਚ ਰਿਹਾ, ਮਤਲਬ ਕਿ 7 ਨੰਬਰ ਗਲੀ ਸਤਿਗੁਰੂ ਨਗਰ, ਹਨਾ। ਤੇ ਅਸੀਂ ਦੋਸ਼ੀਆਂ ਦੇ ਖਿਲਾਫ ਪਹਿਲਾਂ ਵੀ ਕਾਰਵਾਈ ਲਈ ਮਤਲਬ ਕਿ ਦਰਖਾਸਤ ਦਿੱਤੀ ਸੀ ਸੀਪੀ ਸਾਹਿਬ ਕੋਲ, ਤੇ ਉਹ 'ਤੇ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਇੱਕ ਵਾਰ ਫਿਰ ਸੀਪੀ ਸਾਹਿਬ ਨੂੰ ਮਿਲ ਕੇ ਗਏ ਆ, ਤੇ ਉਹਨਾਂ ਨੇ, ਜੁਆਇੰਟ ਸੀਪੀ ਸਾਹਿਬ ਨੂੰ, ਤੇ ਉਹਨਾਂ ਨੇ ਫਿਰ ਅੱਗੇ ਮਤਲਬ ਕਿ ਦਿੱਤੀ ਸੀ ਇਹਨਾਂ ਨੂੰ ਤੇ ਐਂਟੀ ਨਾਰਕੋਟਿਕ ਵਾਲਿਆਂ ਨੂੰ, ਤੇ ਉਹਨਾਂ ਨੇ ਸਾਰੇ ਮਹੱਲੇ ਨੂੰ ਬੁਲਾ ਕੇ ਨਾ ਉੱਥੇ ਪੰਜ ਸੱਤ ਬੰਦੇ ਬੁਲਾਏ ਸੀਗੇ। ਨਾਮ ਸ਼ਾਇਦ ਮੈਨੂੰ ਯਾਦ ਨਹੀਂ, ਵੈਸੇ ਨੰਬਰ ਹੋਣਾ ਮੇਰਾ ਉਹਨਾਂ ਕੋਲ। ਤੇ ਉਹਨਾਂ ਨੇ ਬੁਲਾ ਕੇ ਕੈਂਸਲ ਕਰਵਾਤੀ ਸੀ, ਕਹਿੰਦੇ ਵੀ ਅਸੀਂ ਤੁਹਾਡੇ ਨਾਮ ਨਹੀਂ ਵਿੱਚ ਆਉਣ ਦੇਣਾ ਚਾਹੁੰਦੇ, ਵੀ ਮਹੱਲੇ ਦੇ ਨਾਮ ਆਊਗਾ, ਵੀ ਕੱਲ੍ਹ ਨੂੰ ਆਰਟੀਆਈ ਲਾਣਗੇ ਜਾਂ ਕਿੱਦਾਂ। ਤੇ ਉਹਨਾਂ ਨੇ ਇਹ ਚੀਜ਼ ਕਹਿ ਕੇ ਮਹੱਲੇ ਮਤਲਬ ਕਿ ਸਾਡੇ ਤੋਂ ਸਾਰਿਆਂ ਤੋਂ ਸਾਈਨ ਕਰਵਾ ਕੇ ਨਾ ਪਲੇਨ ਕਾਗਜ਼ ਤੇ ਉਹ ਕੈਂਸਲ ਕਰਵਾਤੀ। ਠੀਕ ਹੈ ਜੀ, ਉੱਤੇ ਬਾਅਦ ਚੋਂ ਕਾਰਵਾਈ ਉਹਨਾਂ ਨੇ ਕੋਈ ਨਹੀਂ ਕੀਤੀ।
ਇਹ ਕਿੰਨੀ ਮਹੀਨੇ ਪਹਿਲੇ ਦੀ ਗੱਲ ਹੈ?
ਇਹ 2-3 ਮਹੀਨੇ ਪਹਿਲਾਂ ਦੀ ਗੱਲ ਹੈ ਜੀ।
3 ਮਹੀਨੇ ਪਹਿਲਾਂ?
ਹਾਂਜੀ।
ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਅੱਜ ਤੱਕ?
ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਜੀ। ਉਸ ਤੋਂ ਬਾਅਦ ਅਸੀਂ ਇੱਕ ਵਾਰ ਫੇਰ ਸੀਪੀ ਸਾਹਿਬ ਨੂੰ ਮਿਲ ਕੇ ਗਏ ਹਾਂ, ਜੁਆਇੰਟ ਸੀਪੀ ਸਾਹਿਬ ਨੂੰ, ਤੇ ਉਹਨਾਂ ਨੇ ਫਿਰ ਮਤਲਬ ਕਿ ਡਾਬਾ ਥਾਣੇ ਮਾਰਕ ਕੀਤੀ ਸਾਡੀ ਐਪਲੀਕੇਸ਼ਨ। ਤੇ ਉਸ ਤੋਂ ਬਾਅਦ ਇਹਨਾਂ ਨੇ ਪੂਜਾ ਕੁਮਾਰੀ ਤੇ ਇੱਕ ਕਾਲੀ, ਭੁਪਿੰਦਰ ਸਿੰਘ ਕਾਲੀ, ਤੇ ਇਹਨਾਂ ਨੂੰ ਚੱਕ ਕੇ ਲਗਏ ਸੀ ਤਿੰਨ ਜਣਿਆਂ ਨੂੰ, ਤੇ ਉਹ ਇਸ ਟਾਈਮ ਦੁਬਾਰਾ ਫੇਰ ਕਹਿਣ ਦਾ ਮਤਲਬ ਉੱਤੇ ਬੇਲ ਤੇ ਬਾਹਰ ਆ ਗਏ ਆ।
ਕਿਹੜਾ
ਫਿਰ ਚਿੱਟਾ ਵੇਚਦੇ ਪਏ ਜੀ?
ਬਾਹਰ ਸੇਮ ਕੰਮ ਕਰ ਰਿਹਾ ਜੀ। ਜਦੋਂ ਇਹ ਉੱਥੋਂ ਵੀ ਆਏ ਤੇ ਇਹਨਾਂ ਨੇ ਗਲੀ ਜਾ ਕੇ ਪਟਾਕੇ ਚਲਾਏ ਆ ਜੀ।
ਕਿਹੜੇ ਪਟਾਕੇ ਚਲਾਏ?
ਜਿਹੜੇ ਉਹ ਨਹੀਂ ਨਹੀਂ, ਦੂਜੇ ਪਟਾਕੇ ਜੀ, ਜਿਹੜੇ ਦੀਵਾਲੀ ਵਾਲੇ ਪਟਾਕੇ, ਵੀ ਅਸੀਂ ਬਾਹਰ ਆ ਕੇ ਕਹਿੰਦੇ ਮਹੱਲੇ ਵਾਲਿਆਂ ਨੇ ਕੀ ਕਰ ਲਿਆ ਸਾਡਾ।
ਦੂਜੇ? ਉਹ ਦੀਵਾਲੀ
ਤੇ ਈਵਨ ਸਾਡੇ ਕੋਲ ਇਹਨਾਂ ਦੀ ਸਾਰੀਆਂ ਵੀਡੀਓ ਵਗੈਰਾ ਸਾਰਾ ਕੁਝ ਅਵੇਲੇਬਲ ਆ, ਤੁਹਾਨੂੰ ਸੀਸੀਟੀਵੀ ਫੁਟੇਜ ਦਵਾਂਗੇ, ਜਿਹ 'ਚ ਇਹ ਸ਼ਰੇਆਮ ਮਤਲਬ ਕਿ ਹਲੇ ਵੀ ਚਿੱਟਾ ਵੇਚ ਰਿਹਾ।
ਨਹੀਂ, ਇਹ ਗੱਲ ਤੁਸੀਂ ਪੁਲਿਸ ਕਮਿਸ਼ਨਰ ਨੂੰ ਦੱਸੀ ਕਿ?
ਨਹੀਂ, ਅਸੀਂ ਆਏ ਅੱਜ ਸੀਪੀ ਸਾਹਿਬ ਨੂੰ ਮਿਲਣੇ ਸੀਗੇ, ਸੀਪੀ ਸਾਹਿਬ ਹਲੇ ਤੱਕ ਆਏ ਨਹੀਂ ਹੈਗੇ। ਇਹ ਸਾਰਾ ਮਹੱਲਾ ਆਇਆ ਸੀਗਾ ਜੀ।
ਐਸਪੀ ਸਾਹਿਬ ਨੂੰ ਮਿਲੇ ਹੋ, ਕੀ ਕਹਿੰਦੇ ਜੀ ਉਹ?
ਐਸਪੀ ਸਾਹਿਬ ਨੇ ਤਾਂ ਸਾਨੂੰ ਯਕੀਨ ਦਿਵਾਇਆ ਵੀ ਅਸੀਂ ਕਾਰਵਾਈ ਕਰਾਂਗੇ, ਵੈਸੇ ਫੋਨ ਕੀਤਾ ਉਹਨਾਂ ਨੇ, ਬਾਕੀ ਦੇਖੋ ਅੱਗੇ ਕੀ ਬਣਦਾ ਜੀ।
ਤਾਂ ਲੱਗਦਾ ਹੁਣ ਕਾਰਵਾਈ ਹੋਊ?
ਇਹ ਤੁਸੀਂ ਕਿੰਨਵੀਂ ਵਾਰੀ ਆ ਚੁੱਕੇ ਹੋ ਤੇ ਕਿੰਨਵੀਂ ਵਾਰੀ ਤੁਹਾਨੂੰ ਯਕੀਨ ਦਿਵਾਇਆ ਗਿਆ?
ਨਹੀਂ, ਇਹ ਅਸੀਂ ਫੋਰਥ ਟਾਈਮ ਆ ਰਹੇ ਹਾਂ ਜੀ। ਆਪਾਂ ਜੂਨ ਤੋਂ ਆ ਰਹੇ ਹਾਂ, ਪਿਛਲੀ ਜੂਨ ਜੁਲਾਈ ਤੋਂ ਆ ਰਹੇ ਹਾਂ। ਇਹ ਮੈਡਮ ਨੇ ਇਹਨਾਂ ਦੇ ਨਾਲ ਕਲੈਸ਼ ਹੋਇਆ ਸੀ ਪਹਿਲਾਂ ਉਹਨਾਂ ਦਾ, ਉਹਨਾਂ ਨੇ ਇਹਨਾਂ ਦੇ ਸੱਟਾਂ ਵੀ ਮਾਰੀਆਂ ਸੀਗੀਆਂ, ਮਤਲਬ ਕਿ ਇਹਨਾਂ ਦੇ ਬੱਚੇ ਦੇ, ਮੈਡਮ ਦੇ ਵੀ ਮਤਲਬ ਕਿ ਸਿਰ ਵੀ ਵਗੈਰਾ ਵੀ ਪਾੜੇ ਸੀਗੇ।
ਮਤਲਬ 2024 ਜੂਨ ਤੋਂ ਆ ਰਹੇ ਹੋ?
ਜੂਨ ਤੋਂ ਆ ਰਹੇ ਹਾਂ ਜੀ।
ਦੁਬਾਰਾ ਜੂਨ ਆਉਣ
ਦੁਬਾਰਾ ਜੂਨ ਆਉਣ ਲੱਗਿਆ ਜੀ, ਦੇਖੋ ਕਾਰਵਾਈ ਕੋਈ ਨਹੀਂ ਹੋਈ ਪਰ।
ਤੇ ਇੱਕ ਪਾਸੇ ਨਸ਼ਾ ਜਿਹੜੇ ਵੇਚਦੇ ਆ ਤਸਕਰ, ਉਹਨਾਂ ਦੇ ਘਰ ਢਾਹ ਰਹੇ ਆ, ਦੂਜੇ ਪਾਸੇ ਤੁਸੀਂ ਦੱਸ ਰਹੇ ਹੋ ਵੇਚ ਰਹੇ ਹੋ, ਉਹਨਾਂ ਤੇ ਕਾਰਵਾਈ ਕਿਉਂ ਨਹੀਂ? ਕਾਰਨ ਕੀ ਲੱਗਦਾ?
ਦੇਖੋ ਜੀ, ਸਾਨੂੰ ਦੇਖ ਲਓ ਹੁਣ ਤਕਰੀਬਨ ਸਾਲ ਹੋ ਚੱਲਿਆ ਤੇ ਅਸੀਂ ਈਵਨ ਪ੍ਰੂਫ ਵੀ ਸਾਰਾ ਕੁਝ ਦੇ ਰਹੇ ਹਾਂ। ਅਸੀਂ ਚੌਂਕੀ 'ਚ ਵੀ ਮਹੱਲਾ ਕਿੰਨੀ ਵਾਰ ਜਾ ਚੁੱਕੇ ਹਾਂ, ਮਤਲਬ ਕਿ ਸਾਡੇ ਕੋਲ ਪ੍ਰੂਫ ਵੀ ਹੈਗਾ ਬਕਾਇਦਾ ਵੀ ਅਸੀਂ ਚੌਂਕੀ ਇੰਨੀ ਵਾਰ ਜਾ ਚੁੱਕੇ ਹਾਂ, ਦਰਖਾਸਤਾਂ ਵੀ ਇਹਨਾਂ ਦੇ ਖਿਲਾਫ ਕਾਫੀ ਵਾਰ ਦੇ ਚੁੱਕੇ ਹਾਂ, ਪਰ ਕਾਰਵਾਈ ਨਹੀਂ ਕੋਈ ਹੋ ਰਹੀ। ਉਲਟਾ ਜਿਹੜੇ ਪੁਲਿਸ ਵਾਲੇ ਉਹ ਸਾਨੂੰ ਕਹਿ ਰਹੇ ਆ ਵੀ ਤੁਸੀਂ ਆਪਦੀਆਂ ਰਿਕੁਐਸਟਾਂ ਜਿਹੜੀਆਂ ਦੇ ਰਹੇ ਹੋ, ਦਰਖਾਸਤਾਂ, ਉਹਨਾਂ ਨੂੰ ਕੈਂਸਲ ਕਰਾਓ। ਸਾਡੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਕਹਿੰਦੇ ਵੀ ਕੱਲ੍ਹ ਨੂੰ ਆ ਕੇ ਤੁਹਾਡਾ ਨਾਮ ਲਾ ਦੇਣਗੇ, ਅਸੀਂ ਤੁਹਾਡੇ ਤੇ ਪਰਚਾ ਕਰ ਦਾਂਗੇ। ਉਲਟਾ ਸਾਨੂੰ ਮਤਲਬ ਕਿ ਉਹ ਕਰ ਰਹੇ ਆ।
ਤੁਹਾਨੂੰ ਲੱਗਦਾ ਧਮਕਾਇਆ ਜਾ ਰਿਹਾ ਤੁਹਾਨੂੰ?
ਬਿਲਕੁਲ ਬਿਲਕੁਲ ਜੀ, ਪੂਰੇ ਮਹੱਲੇ ਨੂੰ ਜੀ।
ਕਿਹੜਾ ਕਿਹੜਾ ਮੁਲਾਜ਼ਮ, ਕਿਹੜੇ ਰੈਂਕ ਦਾ, ਕੁਝ ਪਤਾ ਹੈ? ਕਿੰਨੇ ਸਟਾਰ ਹੈ ਉਹਨਾਂ ਦੇ?
ਸਰ, ਸਟਾਰ ਤਾਂ ਨਹੀਂ ਪਤਾ ਜੀ, ਤੇ ਨਾਮ ਨਹੀਂ ਪਤਾ ਜੀ, ਸ਼ਾਇਦ SHO rank ਦੇ ਸੀਗੇ। ਅਸੀਂ ਸਾਰਾ ਮਹੱਲਾ ਵਾਲੇ ਗਏ ਸੀਗੇ, ਸਾਨੂੰ ਕਹਿੰਦੇ ਜੀ ਵੀ ਇਹ ਦਾਰੂ, ਕਹਿੰਦੇ ਇਹ ਸ਼ਾਮ ਹੋ ਗਈ, ਕਹਿੰਦੇ ਇਹਦਾ ਪੈਗ ਪੁੱਗ ਲਾਉਣ ਦਾ ਟਾਈਮ ਆ, ਕਹਿੰਦੇ ਪੈਗ ਪੁੱਗ ਲਾਓ, ਕਹਿੰਦਾ ਘਰੇ ਬੈਠੋ ਤੁਸੀਂ, ਕਹਿੰਦਾ ਸਾਰਾ ਮਹੱਲਾ ਇਕੱਠਾ ਹੋ ਕੇ ਆ ਜਾਂਦੇ।
ਇੱਥੇ ਤੱਕ ਵੀ ਕਿਹਾ ਵੀ ਤੁਸੀਂ ਵਿਹਲੇ ਹੋ।
ਤੁਸੀਂ
ਤੁਹਾਡਾ ਨਾਮ ਕੀ ਹੈ ਤੇ ਤੁਹਾਡੇ ਨਾਲ ਹੋਇਆ ਕੀ ਸੀ?
ਮੇਰਾ ਨਾਮ ਸ਼ਸ਼ੀ ਰਤਨ ਆ।
ਜੀ।
ਮੇਰੇ ਬੇਟੇ ਦੇ ਤੇ ਮੇਰੀ ਉਹਨਾਂ ਨਾਲ ਹੋ ਗਈ ਸੀ ਇੱਕ, ਸਿਰਫ ਹੋਈ ਤਾਂ ਸਾਡੀ ਕੁੱਤਿਆਂ ਪਿੱਛੇ ਸੀ।
ਅੱਛਾ ਜੀ।
ਤੇ ਵੀ ਕੁੱਤੇ ਉਹਨਾਂ ਨੇ ਬਹੁਤ ਰੱਖੇ ਹੋਏ 10 12 ਘਰ ਦੇ ਵਿੱਚ। ਤੇ ਉਹ ਰੋਜ਼ ਹੀ ਗੰਦ ਪਾ ਜਾਂਦੇ ਸੀ ਸਾਡੇ ਦਰਵਾਜ਼ੇ ਮੂਹਰੇ, ਤੇ ਮੈਂ ਇੱਕ ਦਿਨ ਇੱਟ ਮਾਰੀ ਉਹਨਾਂ ਦੇ ਸਿਰਫ ਡਰਾਉਣ ਦੀ ਲਈ, ਤਾਂ ਉਹਨਾਂ ਨੇ ਇੰਨੇ ਵਿੱਚ ਹੀ ਗੰਡਾਸੇ ਗੰਡੂਸੇ ਆਪਣੇ ਕੱਢ ਲਏ। ਤੇ ਚਲੋ ਅਸੀਂ ਵੀ ਮਾਰੀਆਂ ਮੁਰੀਆਂ, ਉਹਨਾਂ ਨੇ ਵੀ ਮਾਰੀਆਂ ਸਾਡੇ, ਪਰ ਘਰ ਬੈਠ ਕੇ ਜਦੋਂ ਅਸੀਂ ਆ ਕੇ ਲੜਾਈ ਖਤਮ ਹੋ ਗਈ ਤਾਂ ਫਿਰ ਉਹਨਾਂ ਨੇ ਆਪਣੇ ਬੰਦੇ ਬੁਲਾਏ, ਬੰਦੇ ਬੁਲਾ ਕੇ ਤੇ ਫਿਰ ਉਹਨਾਂ ਨੇ ਸਾਡੇ ਬੈਠਿਆਂ ਤੇ, ਦਰਵਾਜ਼ੇ ਦੇ ਵਿੱਚ ਬੈਠਿਆਂ ਤੇ ਮੇਰੇ ਵੀ ਬੁੱਲ ਤੇ ਟਾਂਕੇ ਲੱਗੇ, ਮੇਰੇ ਬੇਟੇ ਦੇ ਵੀ ਸਿਰ ਦੇ ਵਿੱਚ ਟਾਂਕੇ ਲੱਗੇ। ਤੇ ਹੁਣ ਵੀ ਉਹ ਸ਼ਰੇਆਮ, ਮਤਲਬ ਪਰਸੋਂ ਦੀ ਗੱਲ ਆ, ਪਰਸੋਂ ਪੁਲਿਸ ਆਈ ਆ ਤਾਂ ਉਹ ਕਹਿ ਕੇ ਗਏ ਹੋਏ ਨੇ, ਜਿਵੇਂ ਹੁਣ 2 ਦਿਨ ਦੇ ਹੈ ਨਹੀਂਗੇ, ਜੇ ਅੱਜ ਆਉਣਗੇ ਤਾਂ ਅਸੀਂ ਡਰ ਰਹੇ ਹਾਂ ਇਸ ਚੀਜ਼ ਤੋਂ, ਸਾਨੂੰ ਨਹੀਂ ਪਤਾ ਵੀ ਉਹ ਕੀ ਕਰਨਗੇ ਜਾਂ ਅਸੀਂ ਕੀ ਕਰ ਦਾਂਗੇ।
ਜਦੋਂ ਤੁਸੀਂ ਦੱਸਿਆ ਕਿ ਕੁੱਤਿਆਂ ਪਿੱਛੇ ਲੜਾਈ ਹੋਈ।
ਸਾਨੂੰ ਨਹੀਂ ਪਤਾ। ਹਾਂਜੀ।
ਉਦੋਂ ਪਤਾ ਸੀ ਤੁਹਾਨੂੰ ਇਹ ਨਸ਼ਾ ਵੇਚਦੇ?
ਹਾਂਜੀ, ਉਹਨਾਂ ਨੇ ਰੱਖੇ ਹੀ ਤਾਂ ਹੋਏ ਨੇ। ਰੱਖੇ ਹੀ ਤਾਂ ਹੋਏ ਨੇ ਪੁਲਿਸ ਵਾਲੇ। ਫਿਰ ਉਹੀ ਗੱਲ ਜੀ, ਕੁੱਤੇ ਆ ਅੰਦਰ, ਅਸੀਂ ਅੰਦਰ ਕਿੱਦਾਂ ਜਾਈਏ? ਜੇ ਉਹੀ ਡਰ ਰਹੇ ਨੇ, ਪੁਲਿਸ ਵਾਲੇ ਡਰ ਰਹੇ ਆ, ਤਾਂ ਮਹੱਲੇ ਵਾਲੇ ਨਹੀਂ ਡਰਦੇ ਹੋਣਗੇ ਇੰਨੇ ਨੇ ਕੁੱਤਿਆਂ ਨੂੰ?
ਜਦੋਂ ਕੋਈ ਰੇਡ ਕਰਨ ਜਾਂਦੇ, ਕੁੱਤੇ ਛੱਡ ਦਿੰਦੇ ਆ?
ਹਾਂਜੀ।
ਇਹ ਕਿਹੜੀ ਨਸਲ ਦੇ ਕੁੱਤੇ?
ਇੱਥੇ ਤੱਕ ਕੇ ਜੀ ਕੋਈ ਨਸਲ ਦੇ ਨਹੀਂ ਜੀ, ਉਹੀ ਬਸ ਗਲੀ ਵਾਲੇ। ਇਦਾਂ ਹੀ ਰੱਖ ਲਿਆ ਜਿਵੇਂ ਇੱਕ ਅੱਧਾ, ਤੇ ਬਸ ਅੱਗੇ ਦੀ ਅੱਗੇ ਉਹ 20 ਕੁੱਤੇ ਹੋਣੇ ਆ।
ਉਹਨਾਂ ਦੀ
ਇਹ ਹੋਣੇ ਆ, ਇਹਨਾਂ ਦੇ ਦੋ ਮੁੰਡੇ ਆ, ਇੱਕ ਦੋਹਤਾ ਇਹਨਾਂ ਦਾ ਤੇ ਇੱਕ ਉਹਨਾਂ ਦੀ ਕੁੜੀ ਆ ਤੇ ਇੱਕ ਉਹ ਆਪ ਆ। ਹਾਂਜੀ, ਅੱਗੇ ਨਾਲ ਹੀ ਆ ਉਹਨਾਂ ਦੇ ਨੈਕਸਟ ਦੋ ਚਾਰ ਘਰ ਛੱਡ ਕੇ ਮਾਸੀ ਸੀਗੀ, ਉਹਦੀ ਵੀ ਡੈਥ ਇਹੀ ਚੱਕਰ ਦੇ ਵਿੱਚ ਪੁਲਿਸ ਚੌਂਕੀ ਦੇ ਵਿੱਚ ਹੀ ਹੋਈ ਆ।
ਇਹ ਕਿੰਨੇ
ਸਾਰੇ ਟੱਬਰ ਹੀ ਵੇਚਦਾ?
ਹਾਂਜੀ, ਹੁਣ ਉਹਨਾਂ ਦੇ ਘਰੇ ਇਹ ਸਾਰੇ ਹੋ ਗਏ। ਤੁਸੀਂ ਆਪ ਜੱਜਮੈਂਟ ਕਰ ਸਕਦੇ ਹੋ ਇਸ ਚੀਜ਼ ਨੂੰ ਵੀ ਜੇ ਇਹ 8 ਜਾਣੇ ਸੀਗੇ ਇੱਥੇ ਇਸ ਘਰ ਦੇ ਵਿੱਚ ਰਹਿੰਦੇ, ਵਹੁਟੀਆਂ ਵੀ ਹੁਣ ਤਾਂ ਬਹੁਤ ਬੋਲਦੀਆਂ, ਬੱਚੇ ਉਹਨਾਂ ਦੇ 8-10 ਸਾਲ ਦਾ ਬੱਚਾ ਕੀ ਹੁੰਦਾ, ਉਹ ਸਾਨੂੰ ਟੌਰਚਰ ਕਰ ਰਹੇ ਨੇ, ਸਾਡੇ ਬੱਚਿਆਂ ਨੂੰ ਕਰ ਰਹੇ ਨੇ। ਅਸੀਂ ਜਿਹੜੇ ਬੱਚੇ ਆ ਸਾਡੇ, ਉਹਨਾਂ ਨੂੰ ਕਹਿ ਰਹੇ ਨੇ ਕੀ ਕਰ ਲਓਗੇ, ਲੱਤ ਭੰਨ ਲਓਗੇ ਤੁਸੀਂ, ਇੱਦਾਂ ਕਰ ਲਓਗੇ, ਉੱਦਾਂ ਕਰ ਲਓਗੇ। ਬਹੁਤ ਜ਼ਿਆਦਾ ਬੋਲਦੇ ਨੇ, ਬੋਲਾ ਖੇਡਦੇ ਨੇ, ਸਾਡੇ ਕੋਠੇ ਤੇ ਜਾਣ ਕੇ ਸੁੱਟਦੇ ਨੇ ਵੀ ਦੇਖੀਏ ਅੱਗੇ ਕੀ ਕਰਦੇ ਨੇ ਇਹ।
ਜਿਹੜੀ ਗਲੀ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਸਾਰੇ ਉਸ ਗਲੀ ਦੇ ਵਾਸੀ?
ਹਾਂਜੀ, ਸਾਰਾ ਸਾਡਾ ਪਰਿਵਾਰ ਇਦਾਂ ਹੁਣ ਇਕੱਠਾ ਹੋਇਆ ਹੋਇਆ ਇਹ ਤੇ ਵੇਚ ਰਹੇ ਆ 10-15 ਸਾਲਾਂ ਤੋਂ। ਅਸੀਂ ਬਹੁਤ ਸਮਝਾਇਆ ਉਹਨਾਂ ਨੂੰ, ਬੁਲਾਉਂਦੇ ਵੀ ਸੀ ਅਸੀਂ ਆਪਣੇ ਫੰਕਸ਼ਨਾਂ ਤੇ ਵੀ ਤੁਸੀਂ ਕਮ ਸੇ ਕਮ ਆਪਣੀ ਗਲੀ ਤੇ ਛੱਡੋ, ਅਸੀਂ ਦੂਜਿਆਂ ਤੋਂ ਕੀ ਲੈਣਾ। ਪਰ ਹੁਣ ਇਹ ਚੀਜ਼ ਬਹੁਤ ਜ਼ਿਆਦਾ ਵੱਧ ਗਈ ਹੋਈ ਹੈ, ਇੰਨੀ ਜ਼ਿਆਦਾ ਵੀ ਸਾਨੂੰ ਖਤਰਾ ਇਸ ਚੀਜ਼ ਦਾ ਵੀ ਇਹ ਨਹੀਂ ਪਤਾ ਵੀ ਉਹ ਸਾਨੂੰ ਮਾਰ ਜਾਣਗੇ ਕਿ ਜਾਂ ਜੇ ਅਸੀਂ ਅੱਗੇ ਆਨੇ ਆ ਤਾਂ ਅਸੀਂ ਉਹਨਾਂ ਨੂੰ ਮਾਰ ਦਈਏ।
ਇਹ ਕਿਤੇ ਜਿਹੜੇ ਉਹ ਨਸ਼ਾ ਵੇਚਦੇ, ਇਹ ਤਾਂ ਨਹੀਂ ਕਿਤੇ ਗਲੀ ਦੇ ਮੁੰਡੇ ਤਾਂ ਨਹੀਂ ਖਰਾਬ ਹੋਏ ਉਹਨਾਂ ਤੋਂ ਨਸ਼ਾ ਲੈਣ?
ਹਾਂਜੀ, ਹੋਏ ਨੇ, ਹੋਏ ਨੇ, ਹਾਂਜੀ ਹੋਏ ਨੇ।
ਕਿਸ ਕਿਸ ਤਰੀਕੇ ਦਾ ਨਸ਼ਾ ਵੇਚ ਰਹੇ ਹੋ?
ਸਾਰੇ ਹੀ ਵੇਚ ਰਹੇ ਨੇ ਉਹ ਜੀ, ਸਾਰੇ ਚਿੱਟਾ ਹੀ ਵੇਚ ਰਹੇ ਨੇ ਜ਼ਿਆਦਾ।
ਅੱਛਾ ਜੀ।
ਹਾਂਜੀ।
ਠੀਕ ਹੈ।
ਇੰਜੈਕਸ਼ਨ ਲਗਾ ਲਗਾ ਕੇ ਬੱਚਿਆਂ ਦੇ ਬੁਰੇ ਹਾਲ, ਮਰੇ ਹੋਇਆਂ ਨੂੰ ਉਹ ਬਾਹਰ ਛੱਡੇ ਆਉਂਦੇ ਨੇ।
ਅਰੇ ਇਹਨਾਂ
ਆ ਕਰ ਲਈ ਇੱਧਰ।
ਸਰ, ਸਾਡੀ ਗਲੀ ਦੇ ਵਿੱਚ ਨਾ ਇੱਕ ਨੌਜਵਾਨ ਸੀਗਾ।
ਨਾਮ ਦੱਸੋ ਪਹਿਲੇ।
ਮਨਜੀਤ ਸਿੰਘ ਨਾਮ ਹੈ ਜੀ ਮੇਰਾ। ਤੇ ਗਲੀ 'ਚ ਇੱਕ ਸਤਿਗੁਰ ਨਗਰ ਸ਼ਿਮਲਾਪੁਰੀ, ਤੇ ਇੱਕ ਨੌਜਵਾਨ ਲੜਕਾ ਜਿਹਦੀ ਕਿ ਵਾਸ਼ਰੂਮ ਗਿਆ ਤੇ ਜਾ ਕੇ ਟੀਕਾ ਲਾ ਕੇ ਡੈਥ ਹੋ ਗਈ। ਅੱਜ ਮੇਰੇ ਹਿਸਾਬ ਨਾਲ 4-5 ਮਹੀਨੇ ਹੋ ਗਏ ਜੀ।
ਅੱਛਾ, ਇੱਕ ਕੱਲ ਵੀ ਹੋਈ ਇੱਕ ਡੈਥ ਕਹਿੰਦੇ ਸ਼ਿਮਲਾਪੁਰੀ ਦੇ ਵਿੱਚ।
ਸ਼ਿਮਲਾਪੁਰੀ ਨਹੀਂ, ਸਾਡੇ ਉੱਧਰ ਕੋਈ ਡੈਥ ਨਹੀਂ ਹੋਈ ਜੀ। ਇਸੇ ਹੀ ਦੱਸਦੇ ਹਾਂ ਕਿ ਸਾਨੂੰ ਤਾਂ ਲੱਗਦਾ ਹੀ ਨਹੀਂ ਕਿ ਸਾਡਾ ਸ਼ਿਮਲਾਪੁਰੀ ਸਤਿਗੁਰ ਨਗਰ ਉਹ ਲੁਧਿਆਣਾ ਜਾਂ ਪੰਜਾਬ ਦੇ ਵਿੱਚ ਹੈਗਾ ਵਾ। ਸਤਿਗੁਰ ਨਗਰ ਸ਼ਿਮਲਾਪੁਰੀ ਸਾਨੂੰ ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਹੈਗਾ। ਜਿਹੜੇ ਸਾਡੇ ਭਗਵੰਤ ਮਾਨ ਜੀ ਨੇ ਬੜੀ ਵਧੀਆ ਮੁਹਿੰਮ ਚਲਾਈ ਹੈ ਨਾ ਕਿ ਜਿਹੜੇ ਨਸ਼ਾ ਵੇਚਦੇ ਉਹਨਾਂ ਦੇ ਘਰ ਕੋਲ ਜਾ ਕੇ ਢਾਹ ਦਿੰਦੇ ਨੇ, ਤੇ ਸਾਨੂੰ ਇਹ ਲੱਗਦਾ ਨਹੀਂਗਾ ਕਿ ਸਾਡਾ ਸਤਿਗੁਰ ਨਗਰ ਸ਼ਿਮਲਾਪੁਰੀ ਉਹ ਲੁਧਿਆਣਾ ਜਾਂ ਪੰਜਾਬ ਦੇ ਵਿੱਚ ਹੈਗਾ। ਉਹ ਪੰਜਾਬ ਤੋਂ ਬਾਹਰ ਕਿਤੇ ਹੈਗਾ ਜੀ, ਜਿਹੜਾ ਉਹਨਾਂ ਨੂੰ ਦਿਖਦਾ ਨਹੀਂ ਕਿਤੇ।
ਹੁਣ ਦੇਖਿਆ ਯਾਰ, ਇੰਨੀ ਵੱਡੀ ਜਿਹੜੀ ਮੁਹਿੰਮ ਚੱਲਦੀ ਪਈ ਆ, ਤੁਹਾਨੂੰ ਲੱਗਦਾ ਤੁਸੀਂ ਪਹਿਲਾਂ ਵੀ 4-5 ਵਾਰ ਕੰਪਲੇਂਟਾਂ ਦੇ ਚੁੱਕੇ ਹੋ?
ਅਸੀਂ 4-5 ਨਹੀਂ ਧਿਆਨ ਹੁੰਦਾ ਜੀ।
ਧਿਆਨ ਹੀ ਨਹੀਂ ਆਇਆ ਪੁਲਿਸ ਨੂੰ?
ਜਦੋਂ ਪੁਲਿਸ ਆਉਂਦੀ ਹੈ, ਪੁਲਿਸ ਆ ਕੇ ਫੜ ਕੇ ਲੈ ਕੇ ਮੁੜ ਕੇ ਫਿਰ ਰਿਲੀਜ਼ ਕਰ ਦਿੰਦਾ ਨੂੰ।
ਅੱਛਾ ਜੀ, ਕੀ ਕਾਰਨ ਕੀ ਸਮਝਦੇ ਹੋ ਸ਼ਰੇਆਮ?
ਕਾਰਨ ਹੁਣ ਦੇਖੋ ਜੀ।
ਕਿੰਨੇ ਕੁ ਪਰਚੇ ਉਹਨਾਂ ਦੇ ਪਹਿਲਾਂ ਵੀ ਦਰਜ ਹੈਗੇ ਨੇ?
ਸਰ, ਮੈਂ ਕਹਿੰਦਾ ਜੀ ਤੁਸੀਂ ਜਾ ਕੇ ਡਾਬੇ ਥਾਣੇ ਜਾ ਕੇ ਦੇਖ ਲਓ ਜੀ। ਇਹ ਸਾਡਾ ਮਹੱਲਾ ਸਾਰਾ ਇਕੱਠਾ ਹੋਇਆ, ਦੱਸੋ ਜੀ ਕਿਹੜੀ ਗੱਲ ਤੋਂ ਇਕੱਠਾ ਹੋਇਆ ਜੀ? ਅਸੀਂ ਕਹਿੰਦੇ ਹਾਂ ਸਾਡੇ ਜਵਾਕ ਨੇ, ਆਉਣ ਵਾਲੇ ਮਹੱਲੇ ਦੇ ਬੱਚੇ ਨੇ, ਤਾਂ ਕਿ ਇਹ ਚੀਜ਼ਾਂ ਤੋਂ ਬਚਣ।
ਕੀ ਨਾਮ ਹੈ ਜੀ ਤੁਹਾਡਾ?
ਹਰਜੀਤ ਕੌਰ।
ਕੀ ਕਹਿਣਾ ਚਾਹੋਗੇ ਜੀ, ਅੱਜ ਪੁਲਿਸ ਕਮਿਸ਼ਨਰ ਦਫ਼ਤਰ ਆਏ ਹੋ ਤੁਸੀਂ?
ਬਸ ਅਸੀਂ ਇਹ ਨਸ਼ੇ ਬਾਰੇ ਕਹਿਣੀ ਆਏ ਸੀ ਕਿ ਸਾਡੇ ਗਲੀ 'ਚ ਜਿਹੜਾ ਨਸ਼ਾ ਵਿਕਦਾ ਹੈ, ਇਹਨੂੰ ਖਤਮ ਕੀਤਾ ਜਾਵੇ। ਤੇ ਜਿਹੜੇ ਬੱਚੇ, ਨੌਜਵਾਨ ਪੀੜ੍ਹੀ ਜਿਹੜੀ ਹੁਣ ਸਾਡੇ ਅੱਗੇ ਬੱਚੇ ਆ, ਉਹ ਵੀ ਲੱਗ ਪਏ ਕਰਨ ਇਸ ਚੀਜ਼ ਨੂੰ। ਸਾਡੇ ਘਰਾਂ 'ਚ ਵੜ ਗਿਆ ਚੀਜ਼ ਤੇ ਅਸੀਂ ਹੁਣ ਕਲਪਾਂਗੇ ਹੀ। ਜਦ ਅਸੀਂ ਉਹਨਾਂ ਨੂੰ ਕਹਿ ਰਹੇ ਸੀ, ਉਹਨਾਂ ਨੂੰ ਗੱਲਾਂ ਗੱਲਾਂ ਤੇ ਕਹਿਤਾ, ਸਮਝਾਤਾ, ਸਾਡੀ ਕੋਈ ਦੁਸ਼ਮਣੀ ਤਾਂ ਉਹਨਾਂ ਨਾਲ? ਸਾਡੀ ਸਿਰਫ ਇੱਕੋ ਹੀ ਹੈ, ਇੱਕੋ ਹੀ ਮੁੱਦਾ ਕਿ ਸਾਡਾ ਇਹ ਨਸ਼ਾ ਖਤਮ ਕੀਤਾ ਜਾਵੇ। ਇੰਨਾ ਚਿੱਟਾ ਵਿਕਦਾ ਕਿ ਅਸੀਂ ਕਹਿ ਕਹਿ ਕੇ ਥੱਕ ਗਏ ਹਾਂ। ਹੁਣ ਸਾਡੀ ਹਾਰ ਕੇ ਅਸੀਂ ਇੱਥੇ ਆਏ ਹਾਂ, ਪਰ ਸਾਡੀ ਕਮ ਸੇ ਕਮ ਉਹਨਾਂ ਨੂੰ ਗੁਹਾਰ ਸੁਣਨੀ ਚਾਹੀਦੀ ਹੈ ਨਾ। ਪਰ ਚਲੋ, ਉਹਨਾਂ ਨੇ ਸਾਨੂੰ ਵਧੀਆ ਗਾਈਡ ਕੀਤਾ, ਸੁਣੀ ਹੈ। ਅਸੀਂ ਕਹਿੰਦੇ ਹੁਣੇ ਕਰਦੇ ਹਾਂ, ਪਰ ਉਹਨਾਂ ਨੂੰ ਹੁਣ ਮਿਲਣੇ ਨਹੀਂ ਕਿ ਉਹਨਾਂ ਨੂੰ ਪਤਾ ਪਰਸੋਂ ਮੀਡੀਆ ਵਾਲੇ ਸਾਡੇ ਗਏ ਸੀ ਗਲੀ 'ਚ ਤੇ ਉਹਨਾਂ ਨੂੰ ਪਤਾ ਅੱਜ ਅਸੀਂ ਇੱਥੇ ਘਰੇ ਹੋਣਾ ਹੀ ਨਹੀਂ। ਇਸ ਕਰਕੇ ਸਾਡੀ, ਮੈਂ ਤਾਂ ਕਹਿੰਦੀ ਸਾਡੀ ਬੇਨਤੀ ਹੈ ਕਿ ਸੁਣੀ ਜਾਵੇ ਜਲਦੀ ਤੋਂ ਜਲਦੀ। ਜਿੱਦਾਂ ਭਗਵੰਤ ਮਾਨ ਨੇ ਚੱਕਿਆ ਉਪਰਾਲਾ, ਬੜੀ ਖੁਸ਼ੀ ਦੀ ਗੱਲ ਹੈ, ਤਾਂ ਅਸੀਂ ਇਸੇ ਕਰਕੇ ਇੱਥੇ ਆਏ ਹਾਂ ਇਕੱਠੇ ਹੋ ਕੇ। ਸਾਡੀ
ਕੋਈ ਕੰਪਲੇਂਟ ਕੀਤੀ ਜਾਂ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਨਹੀਂ, ਉੱਥੇ ਲੈਟਰ ਭੇਜੀਆਂ ਸੀ, ਲੈਟਰ ਭੇਜੀਆਂ ਸੀ।
ਹਜੇ ਕੋਈ ਜਵਾਬ ਆਇਆ ਕੋਈ ਲੈਟਰ?
ਨਹੀਂ, ਲੈਟਰ ਦਾ ਜਵਾਬ ਨਹੀਂ ਆਇਆ।
ਹਜੇ ਕੋਈ ਜਵਾਬ?
ਨਹੀਂ, ਲੈਟਰ ਭੇਜੇ ਸੀ ਸਾਰੇ ਮੰਤਰੀਆਂ ਨੂੰ, ਮੁੱਖ ਮੰਤਰੀ ਨੂੰ, ਸਾਰਿਆਂ ਨੂੰ ਭੇਜੇ ਸੀ, ਪਰ ਸਾਨੂੰ ਕੋਈ ਜਵਾਬ ਨਹੀਂ ਆਇਆ।
ਤੇ ਹੁਣ ਤੁਸੀਂ ਐਸਪੀ ਸਾਹਿਬ ਨੂੰ ਮਿਲੇ ਹੋ, ਕੀ ਵਿਸ਼ਵਾਸ ਦਿੱਤਾ ਉਹਨਾਂ ਨੇ?
ਉਹਨਾਂ ਨੇ ਇਹੀ ਵਿਸ਼ਵਾਸ ਦਿੱਤਾ ਕਿ ਮੈਂ ਅੱਜ ਤੋਂ ਇਹੀ ਕਰਦਾ, ਬੰਦੇ ਜਾ ਰਹੇ ਸਾਡੇ, ਅੱਜ ਤੋਂ ਹੀ ਰੈਕਿੰਗ ਕਰਦੇ ਆ, ਦੇਖੋ ਕਿਸ ਤਰ੍ਹਾਂ ਹੁੰਦਾ ਹੈ।
ਠੀਕ।